ਜੀ ਸਰ ਜਿਹੜੀ ਅੱਜ ਕੱਢੀ ਯਾਤਰਾ ਉਹਦੇ ਬਾਰੇ ਦੱਸੋ ਕੁਝ ਅੱਜ ਦੇਖਿਆ ਕਿ ਨਮਕਨਪਤਰ ਬਾਹਰ ਕਰਨ ਰਿਹਾ ਸੀਤਲ ਰਾਜ ਜੀ ਉਹ ਤੁਸੀਂ ਲੋਕਾਂ ਦਾ ਇਕੱਠਾ ਮਾਰਦਾ ਹਜੂਮ ਦੇਖ ਲਿਆ ਹਜੂਮ ਉਹ ਰੂਹ ਦਾ ਜੋ ਪਿਆਰ ਆਪਣੇ ਜੁਗ ਨੀਤਾਵਾਂ ਦੇ ਤਰਫੀ ਉਹਨਾਂ ਨੇ ਆਪਣਾ ਵਿਸ਼ੇ ਦਿਖਾ ਦੇਤਾ ਕਿ ਸਾਡਾ ਨਿਰਮੇ ਕੀ ਹੈ ਜਿਹੜੀਆਂ ਕਮੀਆਂ ਪੇਸ਼ੀਆਂ ਰਹਿ ਗਈਆਂ ਪਿੱਛੇ ਆਮ ਆਦਮੀ ਪਾਰਟੀ ਦੀ ਜਦੋਂ ਐਮਐਲਏ ਸੀ ਉਹ ਕਮੀਆਂ ਪੇਸ਼ੀਆਂ ਨੂੰ ਦੂਰ ਕੀਤੀਆਂ ਜਾਣਗੀਆਂ ਕਮੀਆਂ ਪੇਛੀਆਂ ਉੱਥੇ ਰਹਿੰਦੀਆਂ ਜਿੱਥੇ ਕੁਝ ਕੀਤਾ ਹੋਵੇ ਠੀਕ ਹੈ ਜੀ ਆਮ ਆਦਮੀ ਪਾਰਟੀ ਨੇ ਕੀਤਾ ਕਿ ਇਹ ਹੀ ਕਮੀਆਂ ਪੇਛੀਆਂ ਰਹਿੰਦੀਆਂ ਸਿਰਫ ਕਮੀਆਂ ਦੀ ਕਮੀਆਂ ਰਹੀਆਂ ਕਮੀਆਂ ਪੇਛੀਆਂ ਦਾ ਸਵਾਲ ਤੇ ਹੈ ਹੀ ਨਹੀਂ ਠੀਕ ਹੈ ਕਿ ਆਮ ਆਦਮੀ ਪਾਰਟੀ ਨੇ ਕੁਝ ਕੀਤਾ ਹੀ ਨਹੀਂ ਅੱਜ ਸੀਤਲ ਮੁਰਾਲ ਦੁਆਰਾ ਚੋਲ ਮਗਾਂ ਦੇ ਵਿੱਚ ਕੁਤਲੇਆ ਸੀਪਾ ਦੇਖ ਕੇ ਉਹਦਾ ਇੱਕ ਹੀ ਕਾਰਨ ਹੈ ਉਹ ਉਸ ਪ੍ਰਸ਼ਾਸਨ ਨੂੰ ਧੋਖਰ ਮੰਨ ਕੇ ਆਇਆ ਜਿਨਨੇ ਸਿਰਫ ਪੰਜਾਬ ਨੂੰ ਲੁੱਟਿਆ ਠੀਕ ਹੈ ਜਿਨਨੇ ਸਿਰਫ 2.5 ਸਾਲ ਦਾ ਪੰਜਾਬ ਦੇ ਇਮੋਸ਼ਨਸ ਦੇ ਨਾਲ ਖਿਲਵਾੜ ਕੀਤਾ ਠੀਕ ਹੈ ਜਿਨਨੇ ਯੁਵਾ ਦੇ ਨਾਲ ਖਿਲਵਾੜ ਕੀਤਾ जिन्ने पंजाब ਦੇ ਜਿੰਨੇ ਲੋਕ ਐ ਸੀ ਉਹਨਾਂ ਨੇ ਝੂਠੇ ਵਾਦੇ ਕੀਤੇ ਆ ਸਿੱਖਿਆ ਦਵਾਂਗੇ ਮੁਫਤ ਐਜੂਕੇਸ਼ਨ ਤੋਂ ਬਾਅਦ ਉਹਨਾਂ ਨੇ ਕਹਿਆ ਤਰੀਕਾ ਸੀ ਹੈਲਥ ਵੀ ਵੀ ਆਪਣੇ ਸਾਰਾ ਇਲਾਜ ਫ੍ਰੀ ਕਰਾਂਗੇ ਇਨਫਰਾਸਟ੍ਰਕਚਰ ਸਾਰਾ ਖਰਾਬ ਹੋਇਆ ਪਿਆ ਅੱਜ ਪੰਜਾਬ ਦਾ ਅਗਰ ਕੋਈ ਵਿਧਾਇਕ ਡਿਮਾਂਡ ਕਰ ਲਵੇ ਕਿ ਸਾਨੂੰ ਇਹ ਕੰਮ ਕਰਨੇ ਚਾਹੀਦੇ ਆ ਸਾਨੂੰ ਲੋਕਾਂ ਦੇ ਬਈ ਪ੍ਰਤੀ ਜਾਗਰੂਕ ਹੋਣਾ ਪੈਣਾ ਹੈ ਉਸੇ ਵਿਧਾਇਕ ਨੂੰ ਇਹ ਦਬਾਉਣ ਦੀ ਕੋਸ਼ਿਸ਼ ਕਰਦੇ ਆ ਪਰਸ਼ੀਤ ਲੰਗਰਾਲ ਇਸ ਇਹਰਾ ਬਸਤੀਆਂ ਦੇ ਵਿੱਚੋਂ ਜ਼ਮੀਨੀ ਪੱਧਰ ਤੋਂ ਨਿਕਲੇ ਆ ਉਹਨੇ ਇਹਨਾਂ ਦਾ ਦਬਾਬ ਨਹੀਂ ਸਹਿਣ ਦਿੱਤਾ ਉਹਨੇ ਇਹਨਾਂ ਨੂੰ ਜਵਾਬ ਦਿੱਤਾ ਔਰ ਇਹਨਾਂ ਦੀ ਵਿਧਾਇਕੀ ਨੂੰ ਧੋਖਾ ਮਾਰ ਕੇ ਲੋਕਾਂ ਦੀ ਅਦਾਲਤ ਦੁਆਰਾ ਆਇਆ ਔਰ ਨਰਿੰਦਰ ਮੋਦੀ ਦੇ ਸੰਯੋਗ ਦੇ ਨਾਲ ਉਹ ਪੰਜਾਬ ਦਾ ਉਹ ਜ਼ਿੰਦਗੀ ਦਾ ਵਿਕਾਸ ਕਰਾ ਕੇ ਰਿਹਾ ਅੰਗੁਰਾਜ ਜੀ ਤੁਸੀਂ ਇਹ ਆਪਣਾ ਜਿਹੜਾ ਮੁਖ ਮੁਕਾਬਲਾ ਕਿਸ ਪਾਰਟੀ ਦੇ ਨਾਲ ਆ ਆ ਆਨੰਦਿਓ ਹਾਂਜੀ ਮੁਕਾਬਲਾ ਕਿਤਾ ਮੰਨੀ ਹੈ ਜੀ ਕਿਸੇ ਪਾਰਟੀ ਦੇ ਨਾਲ ਕਿਉਂਕਿ ਇਹ ਤਾਂ ਸਾਰੇ ਭ੍ਰਸ਼ਟਾਚਾਰੀ ਨੇ ਸਾਡਾ ਜਿਹੜਾ ਇਸ ਟਾਈਮ ਮੋਦੀ ਦਾ ਇਹ ਭ੍ਰਸ਼ਟਾਚਾਰ ਦੇ ਖਿਲਾਫ ਹੈ ਇਹ ਸਿਰਫ ਭ੍ਰਸ਼ਟਾਚਾਰੀ ਨੇ ਪਰ ਇਸ ਦਾ ਮੁਕਾਬਲਾ ਫਿਰ ਨੇਕੀ ਤੇ ਬੁਰਾਈ ਦਾ ਕਿਉਂਕਿ ਮੌਕੇ ਦੀ ਸਰਕਾਰ ਸੀ ਮੌਕੇ ਦੀ ਸਰਕਾਰ ਤੁਸੀਂ ਦੇਖਿਆ ਕਿ ਉਹਨਾਂ ਆਪਣਾ ਉਹ MP ਇਲੈਕਸ਼ਨ ਵੀ ਹਾਰ ਚੁੱਕੀ ਸੀ ਇਸ ਕਰਕੇ ਆਪਣੇ ਸ਼ੀਤਲਜੀਤ ਤੇ ਉਸੇ ਪਾਰਟੀ ਨੇ ਦੁਬਾਰਾ ਫਿਰ ਵਿਸ਼ਵਾਸ ਜਿਤਾਇਆ ਇਸ ਦੇ ਪ੍ਰਤੀ ਤੁਹਾਡਾ ਕੀ ਕੀ ਸਾਡਾ MP ਇਲੈਕਸ਼ਨ ਦੇ ਵਿੱਚ ਬਹੁਤ ਵੱਡਾ ਗਲਪ ਬਣਿਆ ਸੁਸ਼ੀਲ ਸਿੰਘ ਜੀ ਨੇ ਤੁਸੀਂ ਦੇਖੋ ਕਿੰਨਾ ਸਾਡਾ ਸਾਡਾ ਮੋਰਕਨ ਕਿੱਦਿਆ ਸਾਨੂੰ ਇਹਦੇ ਤੇ ਮਾਨ ਹੈ ਉਹ ਉਸੇ ਮਾਨ ਦੇ ਨਾਲ ਤੁਸੀਂ ਪੂਰਾ ਗਰਾਬ ਦੇਖੋ ਅੱਜ ਪਾਰਟੀ ਇਕਜੁੱਟ ਹੋ ਕੇ ਉੱਤਰੀ ਹੈ ਉਹ ਅਸੀਂ ਇਹ ਜਿਹੜਾ ਇਹ ਚੋਣਾਂ ਆ ਬਾਅਦ ਇਲੈਕਸ਼ਨ ਆ ਇਹ ਜਿੱਤਗੇ ਰਵਾਂਗੇ ਬਹੁਤ ਵੱਡੇ ਮਾਰਜਿਨ ਨਾਲ ਜਿੱਤਾਂਗੇ ਠੀਕ ਜੀ ਬਹੁਤ ਪਿਆਰ ਧੰਨਵਾਦ ਜੀ